ਪੰਜਾਬ ਵਿੱਚ ਮੁੜ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਹੋਵੇਗਾ? ਇਹ ਸਵਾਲ ਪਿਛਲੇ ਲੰਬੇ ਸਮੇਂ ਤੋਂ ਘੁੰਮ ਰਿਹਾ ਸੀ, ਪਰ ਇਹਦਾ ਇੱਕ ਵੱਡਾ ਖੁਲਾਸਾ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਨੇ ਕੀਤਾ। ਵੈਸੇ ਉਹਨਾਂ ਪਹਿਲੋਂ ਵੀ ਇੱਕ ਜਿਹੜਾ ਬਹੁਤ ਭਾਰਾ ਲੈਟਰ ਆਪਣੀ ਹਾਈ ਕਮਾਂਡ ਨੂੰ ਲਿਖਿਆ ਸੀ, ਉਹਦੇ ਵਿੱਚ ਵੀ ਇਹ ਗੱਲ ਕਹੀ ਸੀ ਵੀ ਮੈਂ ਜਿਹੜੀ ਤਜਵੀਜ਼ ਦਿੱਤੀ ਸੀ ਕਿ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਕੀਤਾ ਜਾਵੇ, ਹਾਈ ਕਮਾਂਡ ਉਹਦੇ ਤੇ ਗੌਰ ਨਹੀਂ ਕਰ ਰਹੀ, ਜੋ ਕਰਨ ਦੀ ਲੋੜ ਹੈ, ਸਮੇਂ ਦੀ ਮੰਗ ਹੈ। ਪਰ ਹੁਣ ਸੁਨੀਲ ਜਾਖੜ ਨੇ ਬਹੁਤ ਸਿੱਧੇ ਰੂਪ ਵਿੱਚ ਖੁੱਲ੍ਹੇ ਮਨ ਨਾਲ ਇਹ ਗੱਲ ਕਹੀ ਹੈ ਵੀ ਪੰਜਾਬ 'ਚ ਆਪਸੀ ਭਾਈਚਾਰਕ ਸਾਂਝ ਨੂੰ ਬਚਾਉਣ ਲਈ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਬੇਹੱਦ ਜ਼ਰੂਰੀ ਹੈ। ਉਹਨਾਂ ਨੇ ਇਹ ਨਸੀਹਤ ਦਿੱਤੀ ਵੀ ਅਕਾਲੀ ਦਲ ਤੇ ਭਾਜਪਾ ਹੁਣ ਆਪਸੀ ਮਤਭੇਦ ਭੁਲਾ ਕੇ ਨੇੜੇ ਆਉਣ, ਹੱਥ ਮਿਲਾਉਣ, ਕਲਾਵੇ ਵਿੱਚ ਆਉਣ ਤੇ ਗੱਠਜੋੜ ਕਰਕੇ ਪੰਜਾਬ ਵਿੱਚ ਨਿੱਤਰਨ। ਸੁਨੀਲ ਜਾਖੜ ਨੇ ਇਹ ਵੀ ਕਿਹਾ ਵੀ ਪੰਜਾਬ ਦੀ ਸਰਦਾਰੀ ਤੇ ਅਣਖ ਨੂੰ ਸਮਝਣ ਦੀ ਲੋੜ ਹੈ, ਪੰਜਾਬ ਦੇ ਲੋਕਾਂ ਦੇ ਮਨ ਟੁੰਬਣ ਦੀ ਲੋੜ ਹੈ। ਔਰ ਨਾਲ ਇਹ ਵੀ ਗੱਲ ਕਹਿਤੀ ਵੀ ਹਿੰਦੂ ਸਿੱਖ ਏਕਤਾ ਲਈ ਪੰਜਾਬ ਵਿੱਚ ਦੋਵਾਂ ਪਾਰਟੀਆਂ ਦਾ ਗੱਠਜੋੜ ਜ਼ਰੂਰੀ ਹੈ। ਬਹੁਤ ਵੱਡੀਆਂ ਗੱਲਾਂ ਕੀਤੀਆਂ ਨੇ ਸੁਨੀਲ ਜਾਖੜ ਹੋਣਾਂ ਨੇ। ਉਂਝ ਸੁਨੀਲ ਜਾਖੜ ਹੋਣੀ ਕਈ ਵਾਰੀ ਜਦੋਂ ਕਾਂਗਰਸ ਦੇ ਵੀ ਪ੍ਰਧਾਨ ਸੀ ਤੇ ਉਹ ਕਈ ਵਾਰੀ ਆਪਾ ਵਿਰੋਧੀ ਜਾਂ ਆਪਣੀ ਪਾਰਟੀ ਦੇ ਵਿਰੁੱਧ ਕਹਿ ਲਓ ਜਾਂ ਲੋਕਾਂ ਦੀ ਆਵਾਜ਼ ਜਿਹੜੀ ਹੈ ਉਹ ਬੋਲ ਦਿੰਦੇ ਸੀ। ਸੋ ਲੱਗਦਾ ਵੀ ਜਿਹੜੀ ਇੱਕ ਦੰਦ ਕਥਾ ਜ਼ਮੀਨੀ ਪੱਧਰ ਤੇ ਚੱਲ ਰਹੀ ਹੈ, ਉਹਨੂੰ ਲੈ ਕੇ ਸੁਨੀਲ ਜਾਖੜ ਹੋਣਾਂ ਨੇ ਇਹ ਖੁੱਲ੍ਹ ਕੇ ਬਤੌਰ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਇਹ ਗੱਲ ਕਹੀ ਹੈ ਵੀ ਪੰਜਾਬ ਵਿੱਚ ਅਕਾਲੀ ਦਲ ਨਾਲ ਗੱਠਜੋੜ ਕਰਨਾ ਚਾਹੀਦਾ। ਇੱਕ ਹਕੀਕਤ ਵੀ ਹੈ, ਪਿਛਲੀਆਂ 3-4 ਚੋਣਾਂ ਦੌਰਾਨ ਭਾਜਪਾ ਤੇ ਅਕਾਲੀ ਦਲ ਨੇ ਕੰਧ ਤੇ ਲਿਖਿਆ ਪੜ੍ਹ ਲਿਆ ਵੀ ਉਹ ਜੇ ਇਕੱਲੇ ਇਕੱਲੇ ਪੰਜਾਬ 'ਚ ਚੋਣ ਲੜਨਗੇ ਤੇ ਸਰਕਾਰ ਬਣਾਉਣ ਦੇ ਸਮਰੱਥ ਸੰਭਵ ਨਹੀਂਗੇ, ਸਮਰੱਥ ਨਹੀਂਗੇ। ਇਹ ਗੱਲ ਤਕਰੀਬਨ ਕਲੀਅਰ ਹੈ। ਤੇ ਜਦੋਂ ਦੋਵਾਂ ਪਾਰਟੀਆਂ ਦੀਆਂ ਪ੍ਰਾਪਤ ਕੀਤੀਆਂ ਵੋਟਾਂ ਨੂੰ ਜੋੜਿਆ ਜਾਂਦਾ ਤੇ ਫਿਰ ਲੱਗਦਾ ਵੀ ਪੰਜਾਬ ਵਿੱਚ ਜੇ ਦੋਵੇਂ ਧਿਰਾਂ ਇਕੱਠੀਆਂ ਹੋ ਜਾਣ ਤੇ ਕਾਂਗਰਸ ਤੇ ਆਪ ਨੂੰ ਭਾਜੜਾਂ ਪੈ ਸਕਦੀਆਂ ਨੇ, ਕਿਉਂਕਿ ਜਦੋਂ ਦੋ ਧਿਰਾਂ ਅੱਡ ਅੱਡ ਲੜਦੀਆਂ ਨੇ ਤੇ ਵੋਟਾਂ ਉਸ ਢੰਗ ਨਾਲ ਪੈਂਦੀਆਂ ਨੇ, ਤੇ ਜਦੋਂ ਯੂਨਾਈਟ ਹੋ ਜਾਂਦੀਆਂ ਨੇ ਤੇ ਫਿਰ ਲੋਕ ਇਹ ਮਹਿਸੂਸ ਕਰਦੇ ਨੇ, ਲੋਕਾਂ ਕੋਲ ਗੱਲ ਜਾਂਦੀ ਵੀ ਇਹ ਤੇ ਗੱਠਜੋੜ ਜਿੱਤਣ ਦੇ ਸਮਰੱਥ ਲੱਗਦਾ, ਫਿਰ ਜਿਹੜੀਆਂ ਕੱਲਿਆਂ ਕੱਲਿਆਂ ਨੂੰ ਵੋਟਾਂ ਪਈਆਂ ਹੁੰਦੀਆਂ ਉਹ ਤੋਂ ਕਈ ਫੀਸਦ ਵੱਧ ਵੋਟਾਂ ਪੈਣ ਦੀ ਸੰਭਾਵਨਾ ਬਣਦੀ ਹੈ। ਸੁਨੀਲ ਜਾਖੜ ਹੋਣੀ ਬਾਰ-ਬਾਰ ਇਹ ਗੱਲ ਕਿਉਂ ਕਹਿ ਰਹੇ ਨੇ, ਇਹ ਬੜੀ ਸੋਚਣ ਦੀ ਲੋੜ ਹੈ। ਲੱਗਦਾ ਵੀ ਪੰਜਾਬ 'ਚ ਜਿਹੜੀ ਇੱਕ ਚਰਚਾ ਚੱਲ ਰਹੀ ਹੈ, ਖਾਸ ਕਰਕੇ ਜਿਹੜਾ ਵਪਾਰੀ ਤਬਕਾ ਹੈ, ਵਪਾਰੀ ਤਬਕਾ ਗੈਂਗਸਟਰਵਾਦ ਤੇ ਫਿਰੌਤੀਆਂ ਦਾ ਜਿਹੜਾ ਪ੍ਰਵਾਹ ਪੰਜਾਬ 'ਚ ਚੱਲ ਰਿਹਾ ਉਹਦੇ ਤੋਂ ਬਹੁਤ ਦੁਖੀ ਹੈ। ਔਰ ਕਿਤੇ ਨਾ ਕਿਤੇ ਇਹ ਵਪਾਰੀ ਤਬਕੇ ਨੂੰ ਮਹਿਸੂਸ ਹੁੰਦਾ ਵੀ ਜੇ ਪੰਜਾਬ 'ਚ ਭਾਜਪਾ ਆ ਜੇ, ਜੇ ਪੰਜਾਬ 'ਚ ਮੋਦੀ ਦਾ ਡੰਡਾ ਚੱਲੇ, ਅਮਿਤ ਸ਼ਾਹ ਦਾ ਡੰਡਾ ਚੱਲੇ, ਤੇ ਫਿਰ ਪੰਜਾਬ 'ਚ ਇਹ ਜਿਹੜੇ ਗੈਂਗਸਟਰ ਨੇ ਇਹਨਾਂ ਨੂੰ ਭਾਂਜ ਪਾਈ ਜਾ ਸਕਦੀ ਹੈ। ਇੱਕ ਇੱਦਾਂ ਦਾ ਪ੍ਰਭਾਵ ਹੈ। ਦੂਸਰੀ ਗੱਲ, ਸਨਅਤਕਾਰ ਜਿਹੜੇ ਉਦਯੋਗਪਤੀ ਨੇ, ਜਿਹੜਾ ਵਪਾਰੀ ਤਬਕਾ ਹੀ ਆ ਜਾਂਦਾ, ਉਹ ਇਹ ਮਹਿਸੂਸ ਕਰਦੇ ਨੇ ਵੀ ਜਦੋਂ ਭਾਰਤ ਦੀ ਸਰਕਾਰ, ਜਦੋਂ ਕੇਂਦਰ ਸਰਕਾਰ ਵਾਲੀ ਜਿਹੜੀ ਪਾਰਟੀ ਹੈ ਉਹਦਾ ਗੱਠਜੋੜ ਸ਼੍ਰੋਮਣੀ ਅਕਾਲੀ ਦਲ ਕਰਕੇ ਪੰਜਾਬ 'ਚ ਸਰਕਾਰ ਬਣਾਊਗੀ, ਤੇ ਫਿਰ ਬਹੁਤ ਵੱਡਾ ਜਿਹੜਾ ਖਲਾਅ ਆ ਪੰਜਾਬ ਨੂੰ ਕੋਈ ਪੈਕੇਜ, ਸਨਅਤੀ ਪੈਕੇਜ, ਕੋਈ ਵਿੱਤੀ ਪੈਕੇਜ ਦੇਣ ਦੀਆਂ ਗੱਲਾਂ ਨੇ, ਉਹਦਾ ਰਾਹ ਖੁੱਲ੍ਹੇਗਾ ਤੇ ਪੰਜਾਬ ਨੂੰ ਉਹਦਾ ਲਾਭ ਹੋ ਸਕਦਾ। ਔਰ ਇੱਕ ਹੋਰ ਪੰਜਾਬ ਦੇ ਆਮ ਲੋਕਾਂ ਵਿੱਚ ਇਹ ਦੰਦ ਕਥਾ ਹੈ ਵੀ ਕੇਂਦਰ ਨਾਲ ਜਿਹੜਾ ਬੇਲੋੜਾ ਡਾਂਗ ਖੜਕਾਉਣ ਵਾਲਾ ਪ੍ਰਵਾਹ ਚੱਲ ਰਿਹਾ ਪਿਛਲੇ ਸਮੇਂ ਤੋਂ, ਉਹਦੇ ਨਾਲ ਪੰਜਾਬ ਨੂੰ ਬਹੁਤ ਵੱਡਾ ਨੁਕਸਾਨ ਝੱਲਣਾ ਪੈ ਰਿਹਾ। ਇੱਥੋਂ ਤੱਕ ਵੀ ਜਦੋਂ ਜੇ ਮੁਲਾਜ਼ਮਾਂ ਦੀ ਗੱਲ ਕਰੀਏ ਤੇ ਮੁਲਾਜ਼ਮਾਂ ਦਾ 13% ਡੀਏ ਪੈਂਡਿੰਗ ਹੈ, ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਦੇਣ ਦਾ ਮੁੱਦਾ ਹਵਾ 'ਚ ਲਟਕਿਆ ਪਿਆ ਹੈ। 17 ਜੁਲਾਈ 2020 ਤੋਂ ਬਾਅਦ ਭਰਤੀ ਮੁਲਾਜ਼ਮ ਜਿਹੜੇ ਹਾਈ ਕੋਰਟ, ਸੁਪਰੀਮ ਕੋਰਟ 'ਚੋਂ ਵੀ ਕੇਸ ਜਿੱਤ ਗਏ ਨੇ, ਉਹਨਾਂ ਨੂੰ ਪੰਜਾਬ ਸਕੇਲ ਦੇਣ ਦੇ ਮੁੱਦੇ ਦੀ ਗੱਲ ਹੈ, ਜਾਂ ਇਸੇ ਤਰ੍ਹਾਂ ਜਿਹੜੇ ਠੇਕਾ ਤੇ ਆਊਟਸੋਰਸ ਦੇ ਮੁਲਾਜ਼ਮ ਨੇ ਵਿੱਤੀ ਸੰਕਟ ਦਾ ਸ਼ਿਕਾਰ ਨੇ, ਉਹਨਾਂ ਨੂੰ ਰੈਗੂਲਰ ਕਰਨ ਦੀ ਗੱਲ ਆਉਂਦੀ, ਜਾਂ ਜਿਹੜੇ ਪੈਨਸ਼ਨਰ ਨੇ 2.59 ਗੁਣਾ ਦੀ ਗੱਲ ਆਉਂਦੀ ਹੈ, ਜਾਂ 15/1/15 ਦਾ ਪੱਤਰ ਰੱਦ ਕਰਨ ਦੀ ਗੱਲ ਆਉਂਦੀ, ਜਿਹੜੀਆਂ ਮੰਗਾਂ ਬਹੁਤ ਲੰਬੇ ਸਮੇਂ ਤੋਂ ਅਟਕੀਆਂ ਪਈਆਂ ਨੇ। ਤੇ ਕਈ ਵਾਰੀ ਮੁਲਾਜ਼ਮਾਂ ਦੇ ਵੀ ਇੱਦਾਂ ਦੇ ਸੰਕੇਤ, ਇੱਦਾਂ ਦੇ ਪ੍ਰਭਾਵ ਸਾਹਮਣੇ ਆਉਂਦੇ ਨੇ ਵੀ ਉਹ ਕਹਿੰਦੇ ਵੀ ਹੁਣ ਤੇ ਭਾਜਪਾ ਹੀ ਸਾਨੂੰ ਡੀਏ ਦੇ ਸਕਦੀ ਹੈ, ਕਿਉਂਕਿ ਕੇਂਦਰ ਸਰਕਾਰ 115% ਡੀਏ ਦੇ ਰਹੀ ਪੰਜਾਬ ਦੇ, ਆਪਣੇ ਦੇਸ਼ ਭਰ ਦੇ ਕੇਂਦਰੀ ਮੁਲਾਜ਼ਮਾਂ ਨੂੰ, ਔਰ ਦੇ ਵੀ ਨਗਦੋ ਨਗਦ ਰਹੀ ਹੈ, ਕੋਈ ਏਰੀਅਰ ਨਹੀਂ ਰੋਕਿਆ ਜਾ ਰਿਹਾ। ਸੋ ਈਵਨ ਮੁਲਾਜ਼ਮਾਂ ਵਿੱਚ ਵੀ ਇਹ ਜਿਹੜਾ ਇਦਾਂ ਦਾ ਪ੍ਰਭਾਵ ਵੀ ਜੇ ਭਾਜਪਾ ਆ ਜੇ ਤੇ ਫਿਰ ਸਾਡਾ ਕਲਿਆਣ ਹੋ ਸਕਦਾ, ਇਦਾਂ ਦੀ ਇੱਕ ਗੱਲ ਜਿਹੜੀ ਚੱਲ ਰਹੀ ਹੈ। ਸੋ ਲੱਗਦਾ ਵੀ ਸੁਨੀਲ ਜਾਖੜ ਹੋਣਾ ਨੇ ਜਿਹੜੇ ਲੋਕਾਂ ਦੀ ਇਹ ਦੰਦ ਕਥਾ ਚੱਲ ਰਹੀ ਹੈ, ਕਿਤੇ ਨਾ ਕਿਤੇ ਉਹਨਾਂ ਦੇ ਮਨ ਵਿੱਚੋਂ ਉਹ ਗੱਲ ਬਾਹਰ ਆਉਂਦੀ ਹੈ ਤੇ ਉਹ ਕਹਿੰਦੇ ਨੇ ਵੀ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਬਹੁਤ ਜ਼ਰੂਰੀ ਹੈ। ਇਹ ਵੀ ਗੱਲ ਆਉਂਦੀ ਹੈ ਵੀ ਜਿਹੜਾ ਕੇਂਦਰ ਨਾਲ ਬੇਲੋੜਾ ਟਕਰਾਅ ਚੱਲਦਾ ਰਹਿੰਦਾ, ਪੰਜਾਬ ਸਰਕਾਰ ਭਾਵੇਂ ਕਿਸੇ ਵੀ ਪਾਰਟੀ ਦੀ ਹੋਵੇ, ਤੇ ਉਹਦੇ ਨਾਲ ਜਿਹੜਾ ਕਰਜ਼ੇ ਦੀ ਸਥਿਤੀ ਹੈ, ਪੰਜਾਬ ਦੇ ਸਿਰ ਕਰਜ਼ੇ ਤੇ ਕਰਜ਼ਾ ਚੜ੍ਹਦਾ ਜਾ ਰਿਹਾ, ਵਿਆਜ ਤੇ ਵਿਆਜ ਜਿਹੜੀ ਹੈ ਉਹ ਵੱਡੀ ਪੰਡ ਬਣਦੀ ਜਾ ਰਹੀ ਹੈ। ਇੱਕ ਇਦਾਂ ਦਾ ਪ੍ਰਭਾਵ ਵੀ ਆ ਵੀ ਜੇ ਕੇਂਦਰ ਸਰਕਾਰ ਜਿਹੜੀ ਹੈ ਉਹ ਪੰਜਾਬ ਵਿੱਚ ਵੀ ਸੱਤਾ 'ਚ ਹੋਊਗੀ ਤੇ ਫਿਰ ਕਿਤੇ ਨਾ ਕਿਤੇ ਪੰਜਾਬ ਨੂੰ ਵਿੱਤੀ ਤੌਰ ਤੇ ਵੀ ਕਰਜ਼ਿਆਂ ਤੋਂ ਵੀ ਛੁਟਕਾਰਾ ਮਿਲ ਸਕਦਾ। ਸੋ ਸੁਨੀਲ ਜਾਖੜ ਹੋਣਾ ਨੇ ਲੱਗਦਾ ਵੀ ਇਹ ਸਾਰੀ ਜਿਹੜੀ ਗਰਾਊਂਡ ਤੇ ਚੱਲਦੀ ਪਈ ਗੱਲ ਹੈ ਉਹ ਕਿਤੇ ਜਾ ਕੇ ਹਾਈ ਕਮਾਂਡ ਕੋਲ ਰੱਖਣ ਦਾ ਯਤਨ ਵਾਰ-ਵਾਰ ਕੀਤਾ ਜਾ ਰਿਹਾ। ਔਰ ਜੇ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਹੁੰਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆਮ ਆਦਮੀ ਪਾਰਟੀ ਤੇ ਕਾਂਗਰਸ ਲਈ ਉਹ ਬਹੁਤ ਵੱਡੀ ਚੁਣੌਤੀ ਹੋਵੇਗੀ। ਆਮ ਆਦਮੀ ਪਾਰਟੀ ਦੀ ਸਰਕਾਰ ਲਈ ਚੁਣੌਤੀ ਇਸ ਲਈ ਹੋਊਗੀ ਵੀ ਹੁਣ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ 'ਚ, ਔਰ ਜਦੋਂ ਇਲੈਕਸ਼ਨ ਆਉਂਦੀ ਹੈ ਤੇ ਫਿਰ ਸਾਰੀਆਂ ਧਿਰਾਂ ਸਰਕਾਰੀ ਪੱਖ ਤੇ ਹੀ ਅਟੈਕ ਕਰਦੀਆਂ ਨੇ, ਔਰ ਜਦੋਂ ਇਹ ਅਟੈਕ ਕਰਦੀਆਂ ਨੇ ਤੇ ਇੱਕ ਬਦਲਾਅ ਦੀ ਲਹਿਰ ਜਿਹੜੀ ਆਮ ਵੋਟਰਾਂ 'ਚ ਜਾਂਦੀ ਹੈ। ਸੋ ਉਹਨੂੰ ਕਿਵੇਂ ਆਮ ਆਦਮੀ ਪਾਰਟੀ ਰੋਕੇਗੀ, ਉਹਦੇ ਲਈ ਹੋਰ ਵੱਡੀ ਚੁਣੌਤੀ ਬਣ ਜਾਏਗੀ। ਔਰ ਕਾਂਗਰਸ ਜਿਹੜੀ ਕਿਤੇ ਨਾ ਕਿਤੇ ਇਹ ਸੋਚੀ ਬੈਠੀ ਹੈ ਵੀ 2027 'ਚ ਉਹਨਾਂ ਦਾ ਦਾਅ ਲੱਗ ਸਕਦਾ, ਪਰ ਜਿਹੜੀ ਉਹਨਾਂ ਦੀ ਆਪਸੀ ਟੁੱਟ ਭੱਜ ਹੈ, ਆਪਸ ਵਿੱਚ ਫੁੱਟ ਹੈ, ਕਈ ਮੁੱਖ ਮੰਤਰੀ ਬਣਨ ਲਈ ਖੰਭ ਖਿਲਾਰੀ ਬੈਠੇ ਨੇ, ਉਹਦੇ ਨਾਲ ਉਹਨਾਂ ਦਾ ਜਿਹੜਾ ਅਕਸ਼ ਹੈ ਜਾਂ ਉਹਨਾਂ ਦਾ ਜਿਹੜਾ ਕੇਡਰ ਹੈ ਕਿਤੇ ਨਾ ਕਿਤੇ ਡਿਮੋਰਲਾਈਜ਼ ਹੋ ਰਿਹਾ। ਉਹ ਆਮ ਜਿਹੜੇ ਕਾਂਗਰਸੀ ਨੇ ਉਹ ਮਹਿਸੂਸ ਕਰ ਰਹੇ ਨੇ ਵੀ ਇਹ ਲੀਡਰਸ਼ਿਪ ਦੀ ਫੁੱਟ ਜਿਹੜੀ ਹੈ ਉਹ ਸਾਨੂੰ ਕਿਤੇ ਮਰਵਾ ਸਕਦੀ ਹੈ। ਸੋ ਇਹਨਾਂ ਸਾਰੇ ਹਾਲਾਤਾਂ ਵਿੱਚ ਜੇ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਹੁੰਦਾ ਤੇ ਫਿਰ ਇਹ ਗੱਲ ਕਹੀ ਜਾ ਸਕਦੀ ਹੈ ਵੀ ਇਹ ਕਾਂਗਰਸ ਤੇ ਆਮ ਆਦਮੀ ਪਾਰਟੀ ਲਈ ਬਹੁਤ ਵੱਡੀ ਚੁਣੌਤੀ ਬਣ ਸਕਦੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਵਿਚਕਾਰ ਗੱਠਜੋੜ ਲਈ ਅੜਿੱਕੇ ਕਿਹੜੇ ਨੇ? ਅੜਿੱਕਿਆਂ ਬਾਰੇ ਇੱਕ ਗੱਲ ਤਾਂ ਬਹੁਤ ਸਾਫ਼ ਹੈ ਵੀ ਸ਼੍ਰੋਮਣੀ ਅਕਾਲੀ ਦਲ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਬਾਦਲ, ਸੁਖਬੀਰ ਸਿੰਘ ਬਾਦਲ ਜਿਹੜੇ ਪ੍ਰਧਾਨ ਨੇ, ਉਹ ਵਾਰ-ਵਾਰ ਆਪਣੀਆਂ ਰੈਲੀਆਂ, ਆਪਣੇ ਇਕੱਠਾਂ 'ਚ ਇਹ ਗੱਲ ਕਹਿੰਦੇ ਨੇ ਵੀ ਪੰਜਾਬੀਓ, ਆਪਣੀ ਖੇਤਰੀ ਪਾਰਟੀ ਦੀ ਲੋੜ ਹੈ, ਆਪਣੇ ਹੀ ਅਖੀਰ ਆਪਣਿਆਂ ਦੇ ਕੰਮ ਆਉਂਦੇ ਨੇ ਔਰ ਖੇਤਰੀ ਪਾਰਟੀ ਪੰਜਾਬ ਨੂੰ ਬਹੁਤ ਲੋੜੀਂਦੀ ਹੈ। ਪਰ ਜਦੋਂ ਉਹੀ ਸੁਖਬੀਰ ਸਿੰਘ ਬਾਦਲ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਕਰਨਗੇ ਤੇ ਫਿਰ ਉਹ ਖੇਤਰੀ ਪਾਰਟੀ ਵਾਲਾ ਸ਼ਬਦ ਕਿੱਥੇ ਜਾਏਗਾ? ਇਹ ਬਹੁਤ ਵੱਡਾ ਸਵਾਲ ਹੈ ਸ਼੍ਰੋਮਣੀ ਅਕਾਲੀ ਦਲ ਅੱਗੇ। ਪਰ ਜੋ ਹਾਲਾਤ ਨੇ ਇਸ ਵੇਲੇ, ਜੋ ਹਾਲਾਤ ਨੇ, ਉਸ ਤੋਂ ਲੱਗਦਾ ਹੈ ਵੀ ਸ਼੍ਰੋਮਣੀ ਅਕਾਲੀ ਦਲ, ਮੈਂ ਬਾਦਲ ਦਲ ਦੀ ਗੱਲ ਕਰਦਾ, ਉਹ ਜੇ ਗੱਠਜੋੜ ਹੁੰਦਾ ਤੇ ਇਸ ਗੱਲ ਨੂੰ ਕਿਤੇ ਅੱਗੇ ਪਿੱਛੇ ਕਰਕੇ ਸਾਂਝ ਪਾ ਸਕਦਾ, ਇਹ ਗੱਲ ਲੈ ਕੇ ਵੀ ਪੰਜਾਬ ਵਿੱਚ ਹਿੰਦੂ ਸਿੱਖ ਏਕਤਾ ਲਈ, ਪੰਜਾਬ ਦੇ ਭਾਈਚਾਰਕ ਸਾਂਝ ਲਈ ਜਿਹੜੀ ਭਾਜਪਾ ਨਾਲ ਸਾਂਝ ਪਾਉਣੀ ਬਹੁਤ ਲਾਜ਼ਮੀ ਸੀ। ਉਂਝ ਵੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਅੱਜ ਗ੍ਰਾਫ ਹੈ ਉਹ ਬਹੁਤਾ ਵਧੀਆ ਨਹੀਂ ਗਾ, ਵਧੀਆ ਕੀ ਬਹੁਤ ਹਾਸ਼ੀਏ ਤੇ ਗਿਆ, ਜਿਹਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਵੀ ਇਸ ਆਪਣੇ ਸਿਆਸੀ ਸੰਕਟ ਚੋਂ ਨਿਕਲਣ ਲਈ ਭਾਰਤੀ ਜਨਤਾ ਪਾਰਟੀ ਦੀ ਬਾਂਹ ਫੜ ਸਕਦੀ ਹੈ। ਔਰ ਲੱਗਦਾ ਸ਼ਾਇਦ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਲੋੜ ਮਹਿਸੂਸ ਹੋ ਰਹੀ ਹੈ, ਕਿਉਂਕਿ ਸਿਕੰਦਰ ਸਿੰਘ ਮਲੂਕਾ ਵਰਗੇ ਕਈ ਅਕਾਲੀ ਦਲ ਤੇ ਖੁੱਲ੍ਹ ਕੇ ਇਹ ਗੱਲ ਕਹਿੰਦੇ ਨੇ ਵੀ ਇਹਦੇ 'ਚ ਝਿਜਕ ਕੀ ਹੈ, ਸਾਨੂੰ ਗੱਠਜੋੜ ਕਰਕੇ ਪੰਜਾਬ ਨੂੰ ਅੱਗੇ ਲਿਜਾਣਾ ਚਾਹੀਦਾ। ਸੋ ਇੱਕ ਅੜਿੱਕਾ ਲੱਗਦਾ ਸੀ ਪਿਛਲੇ ਸਮੇਂ, ਜਦੋਂ ਤਾਜ਼ਾ ਤਾਜ਼ਾ ਰਵਨੀਤ ਸਿੰਘ ਬਿੱਟੂ ਭਾਜਪਾ 'ਚ ਸ਼ਾਮਲ ਹੋਏ ਸੀ, ਤੇ ਫਿਰ ਇਹ ਸਵਾਲ ਉੱਠਦੇ ਸੀ ਵੀ ਕੀ ਹੁਣ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਕਰ ਲੇਗੀ, ਕਿਉਂਕਿ ਰਵਨੀਤ ਬਿੱਟੂ ਦੇ ਦਾਦਾ ਜੀ ਪੰਜਾਬ ਦੇ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਨੇ, ਔਰ ਉਹਨਾਂ ਤੇ ਇਹ ਦੋਸ਼ ਲੱਗਦੇ ਆ ਵੀ ਉਹਨਾਂ ਨੇ ਆਪਣੇ ਰਾਜ ਵਿੱਚ ਸਿੱਖ ਨੌਜਵਾਨਾਂ ਦਾ ਵਿਆਪਕ ਪੱਧਰ ਤੇ ਕਤਲੇਆਮ ਕਰਵਾਇਆ, ਦੋਸ਼ ਲੱਗਦੇ ਨੇ। ਕਿ ਇਹਨਾਂ ਹਾਲਾਤਾਂ ਵਿੱਚ ਉਹ ਜਿਹੜੇ ਅਜਿਹੇ ਲੀਡਰ ਬੀਜੇਪੀ 'ਚ ਸ਼ਾਮਲ ਹੋਏ ਨੇ, ਕਿ ਉਹ ਉਸੇ ਪਾਰਟੀ ਨਾਲ ਗੱਠਜੋੜ ਕਰ ਲੇਗਾ ਅਕਾਲੀ ਦਲ? ਪਰ ਜਿਵੇਂ ਕਿਹਾ ਜਾਂਦਾ ਵੀ ਅੱਜ ਕੱਲ੍ਹ ਸਿਧਾਂਤ, ਅੱਜ ਕੱਲ੍ਹ ਆਈਡੀਓਲੋਜੀ, ਇਹ ਤਾਂ ਸ਼ਾਇਦ ਕਿਸੇ ਪਾਰਟੀ ਦੇ ਪੱਲੇ ਨਹੀਂ ਰਹੀ। ਗੱਠਜੋੜ ਤੇ ਇਸੇ ਲਈ ਹੁੰਦਾ ਵੀ ਜੇ ਗੱਠਜੋੜ ਕਰ ਲਿਆ ਸੱਤਾ ਤੇ ਕਾਬਜ ਹੋ ਜਾਵਾਂਗੇ, ਜੇ ਗੱਠਜੋੜ ਕਰ ਲਿਆ ਮੁੱਖ ਮੰਤਰੀ ਬਣ ਜਾਵਾਂਗੇ, ਜੇ ਗੱਠਜੋੜ ਕਰ ਲਿਆ ਸਰਕਾਰ ਬਣਾ ਕੇ ਮੰਤਰੀ ਬਣ ਜਾਵਾਂਗੇ। ਤੇ ਜਦੋਂ ਇਹ ਸੋਚ ਆਊਗੀ ਤੇ ਫਿਰ ਲੱਗਦਾ ਵੀ ਅਕਾਲੀ ਦਲ ਤੇ ਬੀਜੇਪੀ 'ਚ ਇਹ ਗੱਲਾਂ ਜਿਹੜੀਆਂ ਰਵਨੀਤ ਬਿੱਟੂ ਵਰਗੀਆਂ ਨੇ, ਇਹ ਅੜਿੱਕੇ ਨਹੀਂ ਬਣਨਗੀਆਂ। ਔਰ ਉਂਝ ਵੀ ਭਾਰਤੀ ਜਨਤਾ ਪਾਰਟੀ ਵਿੱਚ ਵੱਡੇ ਪੱਧਰ ਤੇ ਜਿਹੜੇ ਨੇ ਸਿੱਖ ਚਿਹਰੇ ਸ਼ਾਮਲ ਹੋਏ ਨੇ, ਜਿਨ੍ਹਾਂ ਵਿੱਚੋਂ ਕੈਪਟਨ ਅਮਰਿੰਦਰ ਸਿੰਘ ਨੇ, ਰਾਣਾ ਗੁਰਮੀਤ ਸੋਢੀ ਨੇ, ਇਸੇ ਤਰ੍ਹਾਂ ਕੇਵਲ ਢਿੱਲੋਂ ਨੇ ਔਰ ਫਤਿਹ ਜੰਗ ਬਾਜਵਾ ਨੇ। ਇੱਕ ਜਿਹੜੇ ਹੁਣੇ ਜਿਨ੍ਹਾਂ ਨੇ ਖਰੜ ਤੋਂ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੱਤਾ, ਰਣਜੀਤ ਸਿੰਘ ਗਿੱਲ, ਚਰਚਾ ਬੜੀ ਹੈ ਵੀ ਉਹ ਵੀ ਅਗਲੇ ਦਿਨ ਹੀ ਭਾਜਪਾ 'ਚ ਸ਼ਾਮਲ ਹੋ ਸਕਦੇ ਨੇ। ਇਹ ਸਾਰੇ ਲੀਡਰ ਜਿਹੜੇ ਨੇ, ਇਕਬਾਲ ਸਿੰਘ ਲਾਲਪੁਰਾ ਨੇ, ਇਹਨਾਂ ਵਿੱਚੋਂ ਬਹੁਤੇ ਲੀਡਰ ਜਿਹੜੇ ਨੇ ਉਹ ਕਿਸੇ ਨਾ ਕਿਸੇ ਰੂਪ ਵਿੱਚ ਸੌਫਟ ਕਾਰਨਰ ਰੱਖਦੇ ਨੇ ਅਕਾਲੀ ਦਲ ਨਾਲ। ਖਾਸ ਕਰਕੇ ਕੈਪਟਨ ਅਮਰਿੰਦਰ ਸਿੰਘ ਤੇ ਪਿਛਲੇ ਸਮੇਂ ਕਹਿ ਹੀ ਚੁੱਕੇ ਨੇ ਵੀ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋਣਾ ਕੋਈ ਗਲਤ ਨਹੀਂਗਾ ਤੇ ਹੋਣਾ ਹੀ ਚਾਹੀਦਾ, ਇਹ ਪੰਜਾਬ ਦੇ ਇੰਟਰਸਟ ਹੈ, ਸਟੇਟ ਦੇ ਇੰਟਰਸਟ ਹੈ। ਸੋ ਵੱਡੇ ਪੱਧਰ ਤੇ ਜਿਹੜੇ ਲੀਡਰ ਨੇ, ਈਵਨ ਮਨੋਰੰਜਨ ਕਾਲੀਆ, ਵਿਜੇ ਸਾਂਪਲਾ, ਭਾਜਪਾ ਦੇ ਵੱਡੇ ਲੀਡਰ, ਉਹ ਵੀ ਕਿਤੇ ਨਾ ਕਿਤੇ ਅਕਾਲੀ ਦਲ ਨਾਲ ਸੌਫਟ ਕਾਰਨਰ ਰੱਖਦੇ ਨੇ। ਸੋ ਬਹੁਤਾ ਅੜਿੱਕਾ ਲੱਗਦਾ ਨਹੀਂ। ਅੜਿੱਕਾ ਸੁਣਨ 'ਚ ਜੋ ਆ ਰਿਹਾ ਇੱਕੋ ਹੀ ਹੈ ਵੀ ਨੰਬਰੀ ਗੇਮ ਤੇ ਆ ਕੇ ਕਿਤੇ ਮਾਮਲਾ ਫਸੇਗਾ ਵੀ 117 ਸੀਟਾਂ ਵਿੱਚੋਂ ਅਕਾਲੀ ਦਲ ਨੂੰ ਕਿੰਨੀਆਂ ਦੇਣੀਆਂ, ਬੀਜੇਪੀ ਨੂੰ ਕਿੰਨੀਆਂ ਦੇਣੀਆਂ, ਕਿਉਂਕਿ ਹੁਣ ਭਾਜਪਾ ਕਹਿੰਦੀ ਹੈ ਵੀ ਉਹ ਹੁਣ ਛੋਟੇ ਭਰਾ ਦਾ ਰੋਲ ਨਹੀਂ, ਵੱਡੇ ਭਰਾ ਦਾ ਰੋਲ ਅਦਾ ਕਰਨਗੇ। ਸੋ ਛੋਟੇ ਤੇ ਵੱਡੇ ਭਰਾ ਦੇ ਰੋਲ ਦਾ ਰੌਲਾ ਪੈ ਸਕਦਾ, ਬਾਕੀ ਤੇ ਲੱਗਦਾ ਬਹੁਤਾ ਅੜਿੱਕਾ ਨਹੀਂ। ਪਰ ਇੱਕ ਗੱਲ ਬੜੀ ਅਹਿਮ ਹੈ ਕਰਨ ਵਾਲੀ ਵੀ ਕੀ ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਭਾਰਤੀ ਜਨਤਾ ਪਾਰਟੀ ਜਿਹੜੇ 5 ਮੈਂਬਰੀ ਭਰਤੀ ਕਮੇਟੀ ਹੈ ਉਹਦੇ ਨਾਲ ਵੱਡੇ ਵੱਡੇ ਲੀਡਰ ਜਿਹੜੇ ਜੁੜੇ ਨੇ ਉਹਨਾਂ ਨੂੰ ਇਗਨੋਰ ਕਰਕੇ ਤੇ ਸੁਖਬੀਰ ਸਿੰਘ ਬਾਦਲ ਨਾਲ ਗੱਠਜੋੜ ਕਰ ਲੇਗੀ? ਜਿਵੇਂ 5 ਮੈਂਬਰੀ ਕਮੇਟੀ ਨਾਲ ਜੁੜੇ ਜਿਹੜੇ ਲੀਡਰ ਨੇ ਉਹਨਾਂ ਵਿੱਚੋਂ ਵੱਡੇ ਨਾਂ ਨੇ ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰੱਖੜਾ, ਮਨਪ੍ਰੀਤ ਸਿੰਘ ਇਆਲੀ, ਇਕਬਾਲ ਸਿੰਘ ਝੁੰਦਾ, ਸੰਤ ਸਿੰਘ ਉਮੈਦਪੁਰੀ, ਕਰਨੈਲ ਸਿੰਘ ਪੀਰ ਮੁਹੰਮਦ, ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜਗੀਰ ਕੌਰ, ਪਰਮਿੰਦਰ ਸਿੰਘ ਢੀਂਡਸਾ, ਇਸੇ ਤਰ੍ਹਾਂ ਕਈ ਹੋਰ ਲੀਡਰ ਨੇ ਜਿਹੜੇ 5 ਮੈਂਬਰੀ ਭਰਤੀ ਕਮੇਟੀ ਨਾਲ ਜੁੜੇ ਨੇ। ਕੀ ਭਾਜਪਾ ਉਹਨਾਂ ਨੂੰ ਇਗਨੋਰ ਕਰਕੇ ਸੁਖਬੀਰ ਬਾਦਲ ਨਾਲ ਗੱਠਜੋੜ ਕਰ ਲੇਗੀ? ਔਰ ਇਹ ਵੀ ਕਿਤੇ ਨਾ ਕਿਤੇ ਚਰਚਾ ਵੀ ਸ਼ਾਇਦ ਗੱਠਜੋੜ ਕਰਨ ਤੋਂ ਪਹਿਲਾਂ ਭਾਜਪਾ ਵਿਚੋਲਗੀ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਦੋ ਧੜੇ ਬਣੇ ਨੇ ਉਹਨਾਂ ਨੂੰ ਕਿਤੇ ਆਪਸ ਵਿੱਚ ਜੋੜਨ ਦਾ ਵੀ ਰੋਲ ਅਦਾ ਕਰ ਸਕਦੀ, ਕਿਉਂਕਿ ਸੁਰਜੀਤ ਸਿੰਘ ਰੱਖੜਾ ਜਿਹੜੇ ਨੇ ਉਹ ਕਿਸੇ ਨਾ ਕਿਸੇ ਰੂਪ ਵਿੱਚ ਭਾਰਤੀ ਜਨਤਾ ਪਾਰਟੀ ਦੇ ਵੀ ਕਾਫੀ ਨੇੜੇ ਮੰਨੇ ਜਾਂਦੇ ਨੇ। ਉਹਨਾਂ ਦੇ ਵੱਡੇ ਭਰਾ ਜਿਹੜੇ ਨੇ ਬਹੁਤ ਉੱਪਰ ਤੱਕ ਉਹਨਾਂ ਦੀ ਪਹੁੰਚ ਹੈ। ਸੋ ਇੰਜ ਵੀ ਲੱਗ ਰਿਹਾ ਵੀ ਜਦੋਂ ਗੱਠਜੋੜ ਹੋਊਗਾ ਤੇ ਫਿਰ ਅਕਾਲੀ ਦਲ ਦੇ ਦੋਵਾਂ ਧਿਰਾਂ ਨੂੰ ਜੋੜਨ ਲਈ ਵੀ ਭਾਜਪਾ ਕੋਈ ਯਤਨ, ਕਿਸੇ ਤਰ੍ਹਾਂ ਦੀ ਕੋਈ ਕੋਸ਼ਿਸ਼ ਕਰ ਸਕਦੀ ਆ। ਸੋ ਕੁੱਲ ਮਿਲਾ ਕੇ ਕਹਿ ਸਕਦੇ ਵੀ ਪੰਜਾਬ ਦੀ ਸਿਆਸਤ ਵਿੱਚ ਸੁਨੀਲ ਜਾਖੜ ਵੱਲੋਂ ਜਿਹੜਾ ਇਹ ਬਿਆਨ ਦਿੱਤਾ ਵੀ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਸਮੇਂ ਦੀ ਲੋੜ ਹੈ, ਉਹਦੇ ਨਾਲ ਇੱਕ ਨਵੇਂ ਤਰ੍ਹਾਂ ਦੇ ਪੰਜਾਬ 'ਚ ਸਿਆਸੀ ਸਮੀਕਰਨ ਪੈਦਾ ਹੋ ਸਕਦੇ ਨੇ ਤੇ ਜੇ ਇਹ ਚਰਚਾ ਹਕੀਕਤ 'ਚ ਜਿਹੜੀ ਬਦਲ ਗਈ ਤੇ ਫਿਰ ਆਮ ਆਦਮੀ ਪਾਰਟੀ ਤੇ ਕਾਂਗਰਸ ਲਈ ਇਹ ਬਹੁਤ ਵੱਡੀ ਸਿਆਸੀ ਚੁਣੌਤੀ ਹੋਵੇਗੀ।